ਪੰਜਾਬ ਦੇ ਵਿੱਚੋਂ ਹੁਣ Pain Killer medicine ਜਿਹੜੀ ਹੈ ਉਹ ਨਹੀਂ ਮਿਲੇਗੀ। ਜੇ ਮਿਲੇਗੀ ਤਾਂ ਕਿਹਨਾਂ ਕਿਹਨਾਂ ਜ਼ਿਲ੍ਹਿਆਂ ਦੇ ਵਿੱਚ ਮਿਲੇਗੀ ਔਰ Pain Killer ਨੂੰ ਲੈ ਕੇ ਕਿਉਂ ਪਾਬੰਦੀ ਲਗਾਈ ਗਈ ਹੈ, ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਜ਼ਰੂਰ ਵੇਖਣਾ। ਜਿਵੇਂ ਤੁਸੀਂ ਜਾਣਦੇ ਹੋ ਦੋਸਤੋ ਕਿ ਆਪਾਂ ਕੋਈ ਨਾ ਕੋਈ ਸਰੀਰ ਦੇ ਵਿੱਚ ਜਿਹੜੀ ਹੈ ਉਹ ਦਰਦ ਹੁੰਦੀ ਰਹਿੰਦੀ ਹੈ, ਕਦੇ ਗੋਡਿਆਂ ਦਾ ਦਰਦ ਆ ਗਿਆ, ਕਦੇ ਕਿਤੇ ਦਰਦ ਆ ਗਿਆ, ਕਦੇ ਕਿਤੇ ਦਰਦ ਆ ਗਿਆ, ਤੇ ਆਪਾਂ ਇੱਕਦਮ ਕੀ ਕਰਦੇ ਹਾਂ ਕਿ Pain Killer ਲੈਣਾ ਠੀਕ ਸਮਝਦੇ ਹਾਂ ਤਾਂ ਕਿ ਜਲਦੀ ਤੋਂ ਜਲਦੀ ਸਾਨੂੰ ਇਸ ਦਰਦ ਤੋਂ ਨਿਜਾਤ ਮਿਲ ਸਕੇ। ਲੇਕਿਨ ਹੁਣ ਕੁਛ ਇੱਕ ਜ਼ਿਲ੍ਹੇ ਨੇ ਪੰਜਾਬ ਦੇ ਜਿਨ੍ਹਾਂ ਦੇ ਵਿੱਚ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ ਕਿ Pain Killer ਹੁਣ ਇਹਨਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਨਹੀਂ ਮਿਲੇਗੀ ਔਰ ਮਾਨਯੋਗ ਉਸ ਜ਼ਿਲ੍ਹੇ ਦੇ SSP ਔਰ ਹੋਰ ਸਿਹਤ ਵਿਭਾਗ ਦੇ ਨਾਲ ਸੰਬੰਧਿਤ ਜੇਕਰ ਪਾਬੰਦੀਸ਼ੁਦਾ ਜ਼ਿਲ੍ਹਿਆਂ ਦੇ ਵਿੱਚੋਂ ਫਿਰ ਵੀ Pain Killer ਮਿਲਦੀ ਹੈ ਤਾਂ ਕੋਈ ਨਾ ਕੋਈ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸ ਖਬਰ ਨੂੰ ਹੁਣ ਆਪਾਂ ਦੱਸਦੇ ਹਾਂ ਕਿ ਉਹ ਕਿਹੜੇ-ਕਿਹੜੇ ਜ਼ਿਲ੍ਹੇ ਨੇ। ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਮਤਲਬ ਹੁੰਦਿਆਂ ਹੋਇਆਂ Pain Killer ਜਿਹੜੀ ਹੈ ਉਹ ਮਿਲਦੀ ਸੀ, ਅਕਸਰ ਆਮ ਹੀ ਦੁਕਾਨਾਂ ਤੋਂ ਸਾਨੂੰ Pain Killer ਜਿਹੜੀ ਹੈ ਉਹ ਮਿਲ ਜਾਂਦੀ ਸੀ। ਔਰ ਕਈ ਵਾਰ ਜਿਸ ਤਰ੍ਹਾਂ ਹੁੰਦਾ ਹੈ ਕਿ ਕਈਆਂ ਦਵਾਈਆਂ ਦੇ ਵਿੱਚ ਕੁਝ ਅਜਿਹੇ ਸਾਲਟ ਹੁੰਦੇ ਨੇ ਜਿਹੜੇ ਤਕਰੀਬਨ ਅਲੱਗ-ਅਲੱਗ ਕੰਪਨੀਆਂ ਜਿਹੜੀ ਇੱਕੋ ਸਾਲਟ ਦਾ ਇਸਤੇਮਾਲ ਕਰਦੀਆਂ ਨੇ, ਲੇਕਿਨ ਉਹਨਾਂ ਦੀ ਕੰਪਨੀ ਅਲੱਗ ਹੁੰਦੀ ਹੈ। ਔਰ ਕਈ ਵਾਰੀ ਆਪਾਂ ਮੈਡੀਸਨ ਲੈਣ ਜਾਂਦੇ ਹਾਂ, ਉੱਥੇ ਬਕਾਇਦਾ ਤੌਰ ਤੇ ਗੱਲ ਕਰਦੇ ਆ ਜੀ ਸਾਲਟ ਇੱਕੋ ਹੀ ਹੈ, ਕੰਪਨੀ ਅਲੱਗ ਹੈ, ਤੇ ਆਪਾਂ ਪੈਰ ਪਿੱਛੇ ਖਿੱਚ ਲਈਦਾ ਕਿ ਨਹੀਂ, ਸਾਨੂੰ ਤਾਂ ਇਹੀ ਕੰਪਨੀ ਦੀ ਜਿਹੜੀ ਮੈਡੀਸਨ ਹੈ ਉਹ ਚਾਹੀਦੀ ਹੈ। ਹੁਣ ਇਹ ਵੀ ਦੱਸਿਆ ਜਾ ਰਿਹਾ ਕਿ Pain Killer ਜਿਹੜੀ ਆ ਹੱਡੀ ਰੋਗਾਂ ਤੇ ਨਾੜਾਂ ਲਈ ਵਰਤੇ ਜਾਂਦੇ ਪ੍ਰੈਗਾਬਾਲਿਨ ਨਾਂ ਦਾ ਇੱਕ ਸਾਲਟ ਹੈ ਜਿਸ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਔਰ ਇਸ ਸਾਲਟ ਦੇ ਕਰਕੇ, Pain Killer medicine ਦੇ ਕਰਕੇ ਤੁਹਾਨੂੰ ਪਤਾ ਕਿ ਕੁਝ ਦਵਾਈਆਂ ਨੇ ਜਿਨ੍ਹਾਂ ਦੇ ਆਪਾਂ ਦੁਰਵਰਤੋਂ ਕਰਦੇ ਹਾਂ ਔਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਿਹੜੇ ਨੌਜਵਾਨ ਨੇ ਜਾਂ ਕੁਝ ਲੋਕ ਨੇ ਜਦੋਂ ਇਸ ਮੈਡੀਸਨ ਨੂੰ ਖਾਂਦੇ ਨੇ, Pain Killer ਦੀ ਗੋਲੀ ਟੈਬਲੇਟ ਲੈਂਦੇ ਨੇ ਜਾਂ Pain Killer ਦੀ ਮੈਡੀਸਨ ਲੈਂਦੇ ਨੇ, ਤਾਂ ਉਹਨਾਂ ਨੂੰ ਅਜੀਬ ਤਰ੍ਹਾਂ ਮਹਿਸੂਸ ਹੁੰਦਾ ਹੈ। ਇੱਕ ਕਹਿ ਸਕਦੇ ਹਾਂ ਕਿ ਮਤਲਬ ਅਲੱਗ ਤਰ੍ਹਾਂ ਮਹਿਸੂਸ ਕਰਦੇ ਆ ਉਹ ਲੋਕ। ਉਹਨਾਂ ਨੂੰ ਇੰਜ ਮਹਿਸੂਸ ਹੁੰਦਾ ਹੈ ਕਿ ਜਿਵੇਂ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਨਸ਼ਾ ਕੀਤਾ ਹੋਵੇ ਔਰ ਨਸ਼ੇ ਵਾਂਗ ਹੀ ਉਹ ਮਹਿਸੂਸ ਕਰਦੇ ਨੇ। ਸੋ ਇਹਨਾਂ ਦਵਾਈਆਂ ਦੇ ਇਸ ਫੈਕਟ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕੁਝ ਇੱਕ ਜ਼ਿਲ੍ਹੇ ਨੇ ਜਿਨ੍ਹਾਂ ਦੇ ਵਿੱਚ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਹੈ ਔਰ ਜੇਕਰ ਪਾਬੰਦੀ ਦੇ ਬਾਵਜੂਦ ਵੀ ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਇਹ ਮੈਡੀਸਨ ਮਿਲਦੀ ਹੈ ਤਾਂ ਉਹਨਾਂ ਦੇ ਖਿਲਾਫ ਜਿਹੜੇ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਔਰ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਕੈਮਿਸਟਾਂ ਦੇ ਵੱਲੋਂ ਪ੍ਰਸ਼ਾਸਨ ਦੇ ਇਸ ਫੈਸਲੇ ਦਾ ਸਵਾਗਤ ਵੀ ਕੀਤਾ ਗਿਆ ਹੈ, ਕਿਉਂਕਿ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਾ ਸੀ ਕਿ ਇਸ ਦਵਾਈ ਦੀ ਵਰਤੋਂ ਦੇ ਨਾਲ ਇਨਸਾਨ ਨੂੰ ਨਸ਼ਾ ਮਹਿਸੂਸ ਹੋਣ ਲੱਗ ਪੈਂਦਾ ਹੈ ਅਤੇ ਇਸ ਦਾ ਅਸਰ ਤਕਰੀਬਨ 7 ਤੋਂ 8 ਘੰਟੇ ਤੱਕ ਰਹਿੰਦਾ ਹੈ। ਬਾਜ਼ਾਰਾਂ 'ਚ ਇਸ ਦੀ ਮਾਤਰਾ 300 ਮਿਲੀਗ੍ਰਾਮ ਤੱਕ ਮੌਜੂਦ ਹੈ ਔਰ ਡਾਕਟਰਾਂ ਵੱਲੋਂ ਇਸ ਦਵਾਈ ਦੀ ਵਰਤੋਂ ਹੱਡੀਆਂ, ਰੋਗਾਂ ਤੇ ਨਾੜਾਂ ਦੇ ਲਈ ਵਰਤੀ ਜਾਂਦੀ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਇੱਕ ਬਹੁਤ ਵੱਡਾ ਇਹ ਫੈਸਲਾ ਹੈ, ਕਿਉਂਕਿ ਜਿਸ ਦੇ ਨਾਲ 7 ਤੋਂ 8 ਘੰਟੇ ਨਸ਼ਾ ਇਨਸਾਨ ਨੂੰ ਰਹਿੰਦਾ ਹੈ, ਉਹ ਫਿਰ ਵਾਕਈ ਉਸ ਨੂੰ ਕਿਤੇ ਨਾ ਕਿਤੇ ਪਾਬੰਦੀ ਲਗਾਉਣੀ ਉਸ ਦਵਾਈ ਨੂੰ ਬਹੁਤ ਵੱਡਾ ਕਦਮ ਹੈ। ਦੂਜੇ ਪਾਸੇ ਜੇ ਆਪਾਂ ਦਵਾਈ ਦਾ ਕੈਪਸੂਲ ਬਾਜ਼ਾਰਾਂ ਦੇ ਵਿੱਚੋਂ 20 ਰੁਪਏ ਤੱਕ ਦਾ ਵਿਕਦਾ ਹੈ, ਜਿਸ ਨੂੰ ਆਸਾਨੀ ਦੇ ਨਾਲ ਨੌਜਵਾਨ ਲੈ ਕੇ ਨਸ਼ੇ ਦੀ ਉਸ ਲਤ ਨੂੰ ਪੂਰਾ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਦਵਾਈ ਦੀ ਵਰਤੋਂ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਜਿਸ ਦੇ ਵਿੱਚ ਸਕੂਲਾਂ ਤੇ ਕਾਲਜਾਂ ਦੇ ਜਿਹੜੇ ਨੌਜਵਾਨ ਪੜ੍ਹੇ ਲਿਖੇ ਨੇ, ਉਹੀ ਹੀ ਇਸ ਦਵਾਈ ਤੇ ਨਿਰਭਰ ਹੁੰਦੇ ਨੇ। ਸੋ ਮਾਨਯੋਗ SSP ਜ਼ਿਲ੍ਹਿਆਂ ਦੇ ਜਿਹੜੇ ਨੇ, ਉਹਨਾਂ ਨੂੰ ਜੋ ਵੀ ਕਾਨੂੰਨੀ ਕਾਰਵਾਈ ਉਹਦੇ ਹੁਕਮ ਦਿੱਤੇ ਗਏ ਨੇ। ਇਹ ਜ਼ਿਲ੍ਹੇ ਨੇ ਜਿਨ੍ਹਾਂ ਵਿੱਚੋਂ ਆਉਣ ਵਾਲੇ ਦਿਨਾਂ ਵਿੱਚ ਇਹ Pain Killer ਦਵਾਈ ਨਹੀਂ ਮਿਲੇਗੀ। ਜਿਨ੍ਹਾਂ ਦੇ ਜ਼ਿਲ੍ਹਿਆਂ ਦੇ ਵਿੱਚੋਂ ਆਪਾਂ ਗੱਲ ਕਰੀਏ, ਮੋਗਾ ਹੈ, ਅੰਮ੍ਰਿਤਸਰ ਹੈ, ਤਰਨਤਾਰਨ ਹੈ, ਗੁਰਦਾਸਪੁਰ ਹੈ, ਜਿੱਥੇ ਬਕਾਇਦਾ ਤੌਰ ਤੇ ਇਹ ਪਾਬੰਦੀ ਜਿਹੜੀ ਹੈ ਉਹ ਲਗਾਈ ਗਈ ਹੈ। ਸੋ ਇਹ ਬਹੁਤ ਵੱਡਾ ਫੈਸਲਾ ਹੈ ਔਰ ਇਸ ਫੈਸਲੇ ਦਾ ਬਕਾਇਦਾ ਤੌਰ ਤੇ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਨੇ, ਬਹੁਤ ਸਾਰੀਆਂ ਸੰਸਥਾਵਾਂ ਨੇ, ਉਹਨਾਂ ਵੱਲੋਂ ਸਵਾਗਤ ਵੀ ਕੀਤਾ ਗਿਆ ਹੈ। ਔਰ ਕਿਉਂਕਿ ਪੰਜਾਬ ਦੀ ਜੇ ਨਸ਼ਿਆਂ ਦੀ ਗੱਲ ਕਰੀਏ ਤਾਂ ਨਸ਼ੇ ਤਾਂ ਪਹਿਲਾਂ ਹੀ ਇੰਨੇ ਜ਼ਿਆਦਾ ਮਤਲਬ ਨੌਜਵਾਨਾਂ ਦੇ ਉੱਪਰ ਪ੍ਰਭਾਵ ਪਾ ਰਹੇ ਨੇ ਕਿ ਨੌਜਵਾਨ ਆਪਣੀ ਜ਼ਿੰਦਗੀ ਨੂੰ ਖਤਮ ਕਰੀ ਜਾਂਦੇ ਨੇ। ਨੌਜਵਾਨ ਕਿਤੇ ਨਾ ਕਿਤੇ ਇਸ ਤੇ ਆਦੀ ਹੋ ਕੇ ਆਪਣੇ ਆਪ ਨੂੰ ਖਤਮ ਕਰੀ ਜਾਂਦੇ ਨੇ ਔਰ ਕੰਮ ਕਰਨ ਦੀ ਜਿਹੜੀ ਖਮਤਾ ਹੁੰਦੀ ਹੈ, ਉਹ ਪਾਵਰ ਜਿਹੜੀ ਇਹਨਾਂ ਦੇ ਕੋਲੋਂ ਖਤਮ ਹੋ ਰਹੀ ਹੈ। ਸੋ ਇਸ ਕਰਕੇ ਕਿਤੇ ਨਾ ਕਿਤੇ ਇਸ ਫੈਸਲੇ ਦੀ ਸ਼ਲਾਘਾ ਵੀ ਹੋ ਰਹੀ ਹੈ ਔਰ ਤਾਂ ਕਿ ਇਸ ਨਸ਼ਿਆਂ ਦੇ ਪ੍ਰਭਾਵ ਤੋਂ ਜਿਹੜੇ ਨੌਜਵਾਨ ਹੈ ਉਹ ਬਚ ਸਕਣ। ਦੋਸਤੋ, ਇਹ ਜਿਹੜੀ ਖਬਰ ਹੈ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਸੋ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜੁੜੇ ਰਹੋ POSU-NAMA ਚੈਨਲ ਦੇ ਨਾਲ।